ਰਾਜਵੀਰ ਜਵੰਦਾ ਇਸ ਦੁਨੀਆ ਤੇ ਨਹੀਂ ਰਿਹਾ, ਉਸ ਦਾ ਦੇਹ ਸੰਸਕਾਰ ਹੋ ਗਿਆ, ਪਰ ਉਸ ਦੀ ਜਿਹੜੀ ਮੌਤ ਆ ਉਹ ਬਹੁਤ ਸਾਰੇ ਸਵਾਲ ਪਿੱਛੇ ਛੱਡ ਗਈ। ਕਿ ਆਖਿਆ ਜਿਹੜੀ ਖਬਰ ਆਈ ਪਹਿਲਾਂ ਕਿ ਇੱਕ ਐਕਸੀਡੈਂਟ ਹੋਇਆ, ਬਲੈਰੋ ਗੱਡੀ ਦੇ ਵਿੱਚ ਮੋਟਰਸਾਈਕਲ ਟੱਕਰਿਆ, ਜਿਹੜਾ ਮੋਟਰਸਾਈਕਲ ਬਲੈਰੋ ਗੱਡੀ ਦੇ ਵਿੱਚ ਵੱਜਿਆ, ਪਰ ਉਹ ਬਲੈਰੋ ਗੱਡੀ ਵੀ ਨਹੀਂ ਲੱਭੀ ਗਈ। ਫੇਰ ਆਖਿਆ ਢੱਠੇ ਭਿੜ ਰਹੇ ਸੀ, ਉਹਨਾਂ ਦੇ ਵਿੱਚ ਮੋਟਰਸਾਈਕਲ ਵੱਜਿਆ, ਉਹ ਢੱਠੇ ਵੀ ਨਹੀਂ ਲੱਭੇ, ਨਾ ਉਸ ਢੱਠਿਆਂ ਦੇ ਕੋਈ ਖਰੋਚ ਆਈ। ਸੋ ਇਹ ਐਕਸੀਡੈਂਟ ਬਹੁਤ ਸਾਰੇ ਜਿਹੜੇ ਸਵਾਲ ਖੜੇ ਕਰ ਗਿਆ, ਜਿਹੜੇ ਜਵਾਬ ਮੰਗਦਾ, ਕਿਉਂਕਿ ਆਪਾਂ ਵੇਖਦੇ ਆ ਜਿਹੜੇ ਰਾਈਡਿੰਗਾਂ ਕਰਦੇ ਆ, ਰਾਈਡਰ ਆ ਜਿਹੜੇ, ਉਹ ਅਕਸਰ ਜਦੋਂ ਜਾਂਦੇ ਆ ਉਹਨਾਂ ਦੇ ਹੈਲਮਟ ਦੇ ਉੱਤੇ ਗੋਪ੍ਰੋ ਕੈਮਰਾ ਲੱਗਾ ਹੁੰਦਾ। ਉਹ ਕਿਉਂ ਨਹੀਂ ਲੱਗਾ ਸੀ ਰਾਜਵੀਰ ਜਵੰਦੇ ਦਾ, ਜਾਂ ਫਿਰ ਉਹ ਗੋਪ੍ਰੋ ਕੈਮਰਾ ਕਿੱਥੇ ਗਿਆ? ਫਿਰ ਇਹ ਇੱਕ ਜਾਣਾ ਨਹੀਂ ਨਿਕਲਦਾ ਰਾਈਡ ਤੇ, ਇਹ ਗਰੁੱਪ ਹੁੰਦਾ। ਜਿਹੜੇ ਉਹ ਦੋਸਤ ਸੀ, ਉਹ ਦੋਸਤ ਕਿੱਥੇ ਸੀ, ਕਿਉਂ ਵਿਲਕਦਾ ਰਿਹਾ ਉੱਥੇ ਰਾਜਵੀਰ ਜਵੰਦਾ? ਕਿਸੇ ਨੇ ਉਹ ਦੋਸਤਾਂ ਦੀ ਵੀ ਜਿਹੜੀ ਖੋਜ ਖਬਰ ਨਹੀਂ ਕੀਤੀ। ਲੋਕਾਂ ਨੂੰ ਇਹ ਗੱਲ ਆਖ ਦਿੱਤੀ ਕਿ ਐਕਸੀਡੈਂਟ ਹੋਇਆ, ਪਰ ਆਪਾਂ ਸਭ ਜਾਣਦੇ ਹਾਂ ਇੱਕ ਐਕਸੀਡੈਂਟ ਹੋਇਆ ਸੀ ਦੀਪ ਸਿੱਧੂ ਦਾ, ਸਕਾਰਪੀਓ ਗੱਡੀ ਦਾ, ਜਿਸ ਦੇ ਵਿੱਚ ਉਹ ਪੰਜਾਬ ਦਾ ਹੀਰਾ ਸਦਾ ਸਦਾ ਦੇ ਲਈ ਇੱਥੋਂ ਵਿਛੜ ਗਿਆ ਸੀ। ਸੋ ਆਪਾਂ ਸਭ ਜਾਣਦੇ ਹਾਂ, ਆਪਾਂ ਫਿਲਮਾਂ ਦੇ ਵਿੱਚ ਵੇਖਿਆ, ਕੁਝ ਐਕਸੀਡੈਂਟ ਹੁੰਦੇ ਆ, ਕੁਝ ਕਰਵਾਏ ਜਾਂਦੇ ਆ, ਉਹਨਾਂ ਨੂੰ ਐਕਸੀਡੈਂਟ ਦਾ ਨਾਮ ਦਿੱਤਾ ਜਾਂਦਾ, ਕੁਝ ਕੁਦਰਤੀ ਹੁੰਦੇ ਆ। ਸੋ ਕੌਣ ਆ ਉਹ ਲੋਕ ਜਿਨ੍ਹਾਂ ਨੇ ਇਸ ਦੀ ਜਾਂਚ ਕਰਨੀ ਸੀ, ਉਹਨਾਂ ਨੇ ਪੱਲਾ ਝਾੜ ਲਿਆ ਇਹ ਕਹਿ ਕੇ ਕਿ ਇੱਕ ਕੁਦਰਤੀ ਜਿਹੜਾ ਵਰਤਾਰਾ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੇ ਜਾਂਚ ਕਰਨੀ ਸੀ। ਪਰ ਕਈ ਲੋਕ ਆ ਜਿਹੜੇ ਸੁਹਿਰਦ ਲੋਕ ਆ, ਜਿਹੜੇ ਮੰਗ ਕਰ ਰਹੇ ਆ ਕਿ ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ, ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਪਰਿਵਾਰ ਵਿਚਾਰੇ ਦੇ ਵਿੱਚ ਇਕੱਲਾ ਹੀ ਉਹ ਮੇਲ ਸੀ, ਉਹਨਾਂ ਦੇ ਉੱਤੇ ਤਾਂ ਐਡਾ ਵੱਡਾ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ, ਉਹ ਤਾਂ ਇਸ ਚੀਜ਼ ਬਾਰੇ ਸੋਚ ਵੀ ਨਹੀਂ ਸਕਦੇ, ਉਹਨਾਂ ਨੇ ਤਾਂ ਕੁਦਰਤ ਦਾ ਭਾਣਾ ਮੰਨ ਲਿਆ। ਪਰ ਜਿਹੜੇ ਪੰਜਾਬ ਦੇ ਸੁਹਿਰਦ ਲੋਕ ਆ, ਉਹ ਜ਼ਰੂਰ ਇਸ ਚੀਜ਼ ਦੀ ਜਾਂਚ ਦੀ ਮੰਗ ਕਰ ਰਹੇ ਆ, ਭਾਵੇਂ ਹਜੇ ਦੱਬੀ ਆਵਾਜ਼ ਦੇ ਵਿੱਚ ਹੀ ਕਰ ਰਹੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਜਵੰਦਾ ਇੱਕ ਬਾਈਕਰ ਸੀ ਤੇ ਉਸਦੇ ਜਿਹੜਾ ਹੈਲਮਟ ਲਿਆ ਸੀ ਉਸਦੀ ਕੀਮਤ ਤਿੰਨ ਲੱਖ ਰੁਪਈਆ ਸੀ। ਪਹਿਲਾਂ ਆਖਿਆ ਗਿਆ ਕਿ ਹੈਲਮਟ ਟੁੱਟ ਗਿਆ, ਜੇ ਹੈਲਮਟ ਟੁੱਟਿਆ ਤੇ ਫਿਰ ਸਿਰ ਦੇ ਵਿੱਚ ਕੋਈ ਸੱਟ ਸਿੱਧੀ ਕਿਉਂ ਨਾ ਵੱਜੀ? ਫਿਰ ਐਂਬੂਲੈਂਸ ਦੇ ਵਿੱਚ ਕਈ ਡਾਕਟਰਾਂ ਨੇ ਆਖਿਆ ਕਿ ਜਦੋਂ ਤੱਕਰ ਰਾਜਵੀਰ ਜਵੰਦਾ ਉੱਥੇ ਪਿਆ ਸੀ, ਉੱਥੇ ਜੇਕਰ ਉਸ ਨੂੰ ਜਿਸ ਤਰੀਕੇ ਦੇ ਨਾਲ ਸਹੀ ਤਰੀਕੇ ਦੇ ਨਾਲ ਫਸਟ ਏਡ ਦਿੱਤੀ ਜਾਂਦੀ, ਫੱਟੇ ਤੇ ਲਟਾ ਕੇ ਲਿਆਇਆ ਜਾਂਦਾ ਤੇ ਉਸ ਨੂੰ ਜਿਹੜੀ ਸਿਰ ਨੂੰ ਉਸਦੇ ਆਕਸੀਜਨ ਜਾਣੀ ਬੰਦ ਹੋਈ ਸੀ, ਉਹ ਆਕਸੀਜਨ ਜਾਣੀ ਬੰਦ ਨਾ ਹੁੰਦੀ ਤੇ ਉਸਦਾ ਜਿਹੜਾ ਸਿਰ ਆ ਉਹ ਕੰਮ ਕਰਦਾ ਤੇ ਉਹ ਅੱਜ ਸਾਡੇ ਵਿੱਚ ਹੁੰਦਾ। ਕਿੰਨਾ ਲੋਕਾਂ ਨੇ ਉਸ ਨੂੰ ਚੁੱਕਿਆ, ਨਾ ਉਹਨਾਂ ਤੋਂ ਕੋਈ ਸਵਾਲ ਜਵਾਬ ਕੀਤਾ ਗਿਆ। ਪਰ ਇਹ ਨੌਜਵਾਨ ਗਾਇਕ ਆ ਜਿਹੜਾ, ਉਹ ਸਦਾ ਦੇ ਲਈ ਪੰਜਾਬ ਤੋਂ ਵਿਛੜ ਗਿਆ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜ਼ਰੂਰ ਇਹ ਬਿਆਨ ਦਿੱਤਾ ਇਕੱਲੇ ਨੇ ਕਿ ਪਤਾ ਨਹੀਂ ਰੱਬ ਦੀ ਮਰਜ਼ੀ ਆ, ਪਤਾ ਨਹੀਂ ਇੱਥੇ ਕੋਈ ਅਜਿਹਾ ਬੈਠਾ ਵੈਰੀ ਕਿ ਪੱਗਾਂ ਵਾਲੇ ਉਹਨਾਂ ਨੂੰ ਚੁੱਭਦੇ ਆ, ਪੱਗਾਂ ਵਾਲੇ ਰਾਸ ਨਹੀਂ ਆਉਂਦੇ, ਪੱਗਾਂ ਵਾਲਿਆਂ ਨੂੰ ਜ਼ਿਆਦੀ ਦੇਰ ਤੱਕਰ ਰਹਿਣ ਨਹੀਂ ਦਿੰਦੇ। ਇਹ ਕੁਦਰਤੀ ਵਰਤਾਰਾ ਜਾਂ ਫਿਰ ਕਿਸੇ ਦੀ ਸਾਜ਼ਿਸ਼ ਆ, ਇਹ ਤਾਂ ਜਾਂਚ ਦਾ ਵਿਸ਼ਾ। ਪਰ ਕਈ ਸਵਾਲ ਖੜੇ ਜ਼ਰੂਰ ਹੋ ਰਹੇ ਆ ਕਿ ਰਾਜਵੀਰ ਜਵੰਦੇ ਦੇ ਨਾਲ ਵਾਕਿਆ ਹੀ ਕੀ ਕੁਦਰਤੀ ਕਹਿਰ ਹੋਇਆ ਜਾਂ ਫਿਰ ਕਿਸੇ ਵੱਲੋਂ ਸਾਜ਼ਿਸ਼ ਘੜੀ ਗਈ ਆ। ਉਹ ਦੋਸਤ ਜ਼ਰੂਰ ਪਤਾ ਕਰਨੇ ਚਾਹੀਦੇ ਆ ਜਿਹੜੇ ਨਾਲ ਰਾਈਡ ਤੇ ਨਿਕਲੇ ਸੀ ਤੇ ਉਹ ਇੰਨਾ ਫਾਸਲਾ ਕਿਵੇਂ ਪੈ ਗਿਆ ਜਿਨ੍ਹਾਂ ਨੇ ਉਸ ਨੂੰ ਬਾਅਦ ਚ ਚੱਕਿਆ ਵੀ ਨਹੀਂ। ਉਹ ਬਲੈਰੋ ਗੱਡੀ ਦਾ ਵੀ ਪਤਾ ਕਰਨਾ ਚਾਹੀਦਾ ਜਿਹੜੀ ਕਹਿੰਦੇ ਅੱਗੋਂ ਬਲੈਰੋ ਗੱਡੀ ਆ ਗਈ ਤੇ ਜਵੰਦੇ ਦਾ ਮੋਟਰਸਾਈਕਲ ਅਨਕੰਟਰੋਲ ਹੋ ਕੇ ਉਸ ਗੱਡੀ ਦੇ ਵਿੱਚ ਟਕਰਾ ਗਿਆ।